ਤੁਹਾਨੂੰ ਸਵਾਲ ਕਰੂੰਗਾ। ਬਿਲਕੁਲ ਪਖੰਡ ਕਰ ਰਿਹਾ ਤੂੰ, ਬਿਲਕੁਲ ਪਖੰਡ ਕਰ ਰਿਹਾ ਤੂੰ ਪ੍ਰਸ਼ਾਸਨ ਦੀ ਹਾਜ਼ਰੀ।
ਮੂਵੀਆਂ ਬਣਾ ਕੇ ਸ਼੍ਰੋਮਣੀ ਕਮੇਟੀ ਦੇ ਸ਼ਿਕਾਇਤ ਕਰਦੇ ਆ ਵੀ ਬਾਬਾ ਜੀ ਬੋਤਾ ਸਿੰਘ ਆਉਂਦਾ ਜਾਂ ਬਾਬਾ ਦੀਪ ਸਿੰਘ ਆਉਂਦਾ ਜਾਂ ਕਿਸੇ ਤਰ੍ਹਾਂ ਅਸੀਂ ਇਹਨੂੰ ਮੰਨਦੇ ਨਹੀਂ। ਹਾਂਜੀ।
ਉਹਨੇ ਮਹਾਰਾਜ ਦੇ ਸਰੂਪ ਲੈ ਚੱਲੇ ਨੇ।
ਹਾਂ, ਤੂੰ ਚੱਲ ਲੈ ਚਲੇ, ਪੋਥੀਆਂ ਲੈ ਚੱਲੇ ਆ ਮਹਾਰਾਜ ਸਰੂਪ ਲੈ।
ਕਿੰਨੀ ਦੇਰ ਦਾ ਪੁਰਾਣਾ ਗੁਰਦੁਆਰਾ ਸੀ?
ਇਹ ਪੱਚੀ ਸਾਲ।
ਜਿਵੇਂ ਕਿ ਬਾਬਾ ਨਾਨਕ ਨੇ ਨਿਰਮਲ ਪੰਥ ਚਲਾਇਆ ਸੀ, ਇਸ ਕਰਕੇ ਚਲਾਇਆ ਸੀ ਕਿ ਭੁੱਲੇ ਭਟਕੇ ਅੰਧ ਵਿਸ਼ਵਾਸ ਦੇ ਵਿੱਚ ਫਸੇ ਹੋਏ, ਵਹਿਮਾਂ ਭਰਮਾਂ ਦੇ ਵਿੱਚ ਫਸੇ ਹੋਏ ਲੋਕਾਂ ਨੂੰ ਬਾਹਰ ਕੱਢ ਕੇ ਗੁਰਬਾਣੀ ਦੇ ਨਾਲ ਜੋੜ ਕੇ ਇੱਕ ਨਵੀਂ ਜ਼ਿੰਦਗੀ ਦਿੱਤੀ ਜਾਵੇ। ਪਰ ਅੱਜ ਦੇ ਜ਼ਮਾਨੇ ਦੇ ਵਿੱਚ ਕਈ ਐਸੇ ਲੋਕੀ ਉਸੇ ਬਾਬੇ ਨਾਨਕ ਦੀ ਗੁਰਬਾਣੀ ਦੀ ਆੜ ਦੇ ਵਿੱਚ ਪੁੱਠੇ ਕੰਮ ਕਰ ਰਹੇ ਨੇ। ਲੋਕਾਂ ਨੂੰ ਫੇਰ ਉਹਨਾਂ ਵਹਿਮਾਂ ਭਰਮਾਂ ਦੇ ਵਿੱਚ ਫਸਾ ਕੇ, ਉਹਨਾਂ ਹੀ ਜੰਤਰਾਂ ਮੰਤਰਾਂ ਦੇ ਵਿੱਚ ਫਸਾ ਕੇ ਤੇ ਆਪਣੇ ਰੁਜ਼ਗਾਰ ਨੂੰ ਚਲਾ ਰਹੇ ਨੇ। ਜੀ ਹਾਂ, ਤੁਸੀਂ ਦੇਖ ਰਹੇ ਹੋ AAPSI SAANJH TV ਤੇ ਮੈਂ ਹਾਂ ਤੁਹਾਡਾ ਤੇਜਿੰਦਰਪਾਲ ਸਿੰਘ। ਗੱਲ ਕਰ ਰਿਹਾ ਹਾਂ ਫਿਰੋਜ਼ਪੁਰ ਦੀ। ਪੰਜਾਬ ਦੇ ਫਿਰੋਜ਼ਪੁਰ ਇਲਾਕੇ ਦੇ ਵਿੱਚ ਵਸੰਤ ਵਿਹਾਰ ਦੇ ਵਿੱਚ ਇੱਕ ਬਾਬਾ ਸਰਵਨ ਸਿੰਘ, ਜੋ ਆਪਣੇ ਆਪ ਦੇ ਨਾਂ ਦੇ ਨਾਲ ਬਾਬਾ ਲਾਉਂਦਾ ਹੈ, ਅਤੇ ਸਰਵਨ ਸਿੰਘ ਨਾਂ ਦੇ ਇਸ ਬਾਬੇ ਨੇ ਆਪਣੇ ਘਰ ਦੇ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਕੇ ਇੱਕ ਨਿੱਜੀ ਗੁਰਦੁਆਰਾ ਬਣਾਇਆ ਹੋਇਆ ਹੈ। ਉਹਦੇ ਕਹਿਣ ਦੇ ਮੁਤਾਬਕ ਇਹ ਗੁਰਦੁਆਰਾ ਜੋ ਹੈ ਉਹ ਬਾਬਾ ਦੀਪ ਸਿੰਘ ਜੀ ਸ਼ਹੀਦ ਅਤੇ ਹੋਰ ਵੀ ਸ਼ਹੀਦਾਂ ਦੀ ਯਾਦ ਦੇ ਵਿੱਚ ਬਣਾਇਆ ਗਿਆ ਹੈ। ਪਰ ਉਸ ਗੁਰਦੁਆਰਾ ਸਾਹਿਬ ਦੀ ਆੜ ਦੇ ਵਿੱਚ, ਪਰ ਉਹਨਾਂ ਮਹਾਨ ਮਰਜੀਵੜਿਆਂ ਦੀ ਆੜ ਦੇ ਵਿੱਚ ਉਹ ਆਪਣਾ ਧੰਦਾ ਚਲਾ ਰਿਹਾ ਹੈ। ਕਿਸ ਤਰੀਕੇ ਦੇ ਨਾਲ ਧੰਦਾ ਚਲਾ ਰਿਹਾ ਹੈ, ਜਿਵੇਂ ਤੁਸੀਂ ਨਾਲ ਦੇ ਨਾਲ ਵੀਡੀਓ ਵੀ ਦੇਖ ਰਹੇ ਹੋ, ਉਸ ਵੀਡੀਓ ਦੇ ਵਿੱਚ ਸਾਫ਼ ਦਿਖ ਰਿਹਾ ਹੈ ਕਿ ਉਹ ਸਿਰ ਘੁਮਾ ਘੁਮਾ ਕੇ ਤੇ ਲੋਕਾਂ ਨੂੰ ਕੁਝ ਕਹਿ ਰਿਹਾ ਹੈ, ਧਾਗੇ ਵੰਡ ਰਿਹਾ ਹੈ, ਤਵੀਤ ਵੰਡ ਰਿਹਾ ਹੈ। ਇਸ ਤਰ੍ਹਾਂ ਦੇ ਉਹ ਕੰਮ ਗੁਰੂ ਘਰ ਦੇ ਅੰਦਰ ਕਰ ਰਿਹਾ ਹੈ। ਜਦੋਂ ਇਸ ਗੱਲ ਦਾ ਪਤਾ ਇੰਟਰਨੈਸ਼ਨਲ ਪੰਥਕ ਦਲ ਪੰਜਾਬ ਦੇ ਜੋ ਪ੍ਰਧਾਨ ਭਾਈ ਸਤਨਾਮ ਸਿੰਘ ਜੀ ਨੂੰ ਪਤਾ ਲੱਗਾ, ਤਾਂ ਉਹਨਾਂ ਨੇ ਆਪਣੇ ਸਿੰਘਾਂ ਦੇ ਨਾਲ ਮਿਲ ਕੇ ਉੱਥੇ ਪਹਿਲਾਂ ਇੱਕ ਬੰਦਾ ਭੇਜਿਆ, ਉਹਦੀ ਵੀਡੀਓਗ੍ਰਾਫੀ ਕਰਵਾਈ ਅਤੇ ਫਿਰ ਉਸ ਸਾਰੇ ਸਬੂਤਾਂ ਨੂੰ ਲੈ ਕੇ ਸ੍ਰੀ ਅਕਾਲ ਤਖਤ ਸਾਹਿਬ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਯਾਨੀ ਐਸ ਜੀ ਪੀ ਸੀ ਨੂੰ ਜਾ ਕੇ ਮਿਲੇ। ਤਾਂ ਉਹਨਾਂ ਨੇ ਉਸ ਦੇ ਉੱਤੇ ਇੱਕ ਰਿਪੋਰਟ ਬਣਾ ਕੇ ਉਹਨਾਂ ਨੂੰ ਉਹਦੇ ਦੇ ਉੱਤੇ ਕਾਰਵਾਈ ਕਰਨ ਵਾਸਤੇ ਕਿਹਾ। ਤਾਂ ਸਤਨਾਮ ਸਿੰਘ ਜੀ ਨੇ ਉੱਥੇ ਮੌਕੇ ਤੇ ਫਿਰੋਜ਼ਪੁਰ ਦੇ ਐਸ ਐਸ ਪੀ ਨਾਲ ਗੱਲਬਾਤ ਕਰਕੇ ਜਦੋਂ ਉਹਨਾਂ ਨੇ ਗੱਲਬਾਤ ਕੀਤੀ ਕਿ ਇਸ ਤਰ੍ਹਾਂ ਦਾ ਕੰਮ ਜਿਹੜਾ ਹੈ ਗੁਰੂ ਗ੍ਰੰਥ ਸਾਹਿਬ ਜੀ ਦੀ ਆੜ ਦੇ ਵਿੱਚ, ਜਿਹੜਾ ਹੈ ਗੁਰਦੁਆਰਾ ਸਾਹਿਬ ਦੀ ਆੜ ਦੇ ਵਿੱਚ ਚੱਲ ਰਿਹਾ ਹੈ, ਤਾਂ ਐਸ ਐਸ ਪੀ ਨੇ, ਪ੍ਰਸ਼ਾਸਨ ਨੇ ਜਿਹੜਾ ਹੈ ਪੁਲਿਸ ਪ੍ਰਸ਼ਾਸਨ ਨੇ ਨਾਲ ਹੋ ਕੇ ਉੱਥੇ ਜਾ ਕੇ ਛਾਪਾ ਮਾਰਿਆ ਤਾਂ ਉਸ ਬਾਬੇ ਨੂੰ ਰੰਗੇ ਹੱਥੀਂ
ਬਾਬਾ ਸਰਵਣ ਸਿੰਘ।
ਕੀ ਮਸਲਾ ਕੀ ਹੈ?
ਫੜਿਆ।
ਮਸਲਾ ਹੈ
ਜਦੋਂ ਰੰਗੇ ਹੱਥੀਂ ਫੜਿਆ ਤਾਂ ਸੁਣੋ ਕਿਵੇਂ ਉਹ ਫੇਰ ਤੋਂ ਕਹਿ ਰਿਹਾ ਹੈ ਕਿ ਮੇਰੇ ਅੰਦਰ ਬੋਤਾ ਸਿੰਘ ਅਤੇ ਗਰਜਾ ਸਿੰਘ ਆ ਗਏ ਨੇ।
ਇੱਕ ਇਹ ਬੰਦਾ ਧੰਦਾ ਜਿਹੜਾ ਸ਼ਿਕਾਇਤ ਕਰ ਰਿਹਾ ਕਹਿੰਦੇ ਮਹੀਨੇ
ਉਹਨਾਂ ਮਹਾਨ ਮਰਜੀਵੜਿਆਂ ਦੇ ਨਾਂ ਲੈ ਲੈ ਕੇ ਲੋਕਾਂ ਨੂੰ ਵਰਗਲਾਉਂਦੇ ਇਹ ਬਾਬੇ ਜਦ ਫੜੇ ਜਾਂਦੇ ਹਨ, ਫਿਰ ਉਸ ਦੇ ਉੱਤੇ ਕਾਰਵਾਈ ਕਰਕੇ ਉੱਥੋਂ ਸਾਰੇ ਹੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਅਤੇ ਹੋਰ ਵੀ ਗੁਟਕਾ ਸਾਹਿਬ ਜਿਹੜੇ ਨੇ ਉਹ ਉੱਥੋਂ ਚੱਕ ਲਏ ਜਾਂਦੇ ਨੇ ਔਰ ਚੱਕ ਕੇ ਤੇ ਉੱਥੇ ਹੀ ਜੋ ਫਿਰੋਜ਼ਪੁਰ ਦੇ ਗੁਰਦੁਆਰਾ ਜਾਮਨੀ ਸਾਹਿਬ ਹਨ, ਉੱਥੇ ਭਜਾਏ ਜਾਂਦੇ ਨੇ।
ਨੀਅਤ ਬਣਾ ਕੇ ਇਹਨਾਂ ਨੂੰ ਮਤਲਬ ਜ਼ਮੀਨ ਕੀਤੀ ਸਰਕਾਰ ਪਹਿਰੇ ਆਉਂਦੇ ਆ ਪਹਿਰੇ ਮਾਰਦੇ। ਜਿਹੜਾ ਕਿ ਜਿਹਨਾਂ ਦੇ ਪਹਿਰੇ ਆਉਂਦੇ ਆ, ਉਹਨਾਂ ਨੂੰ ਕੀ ਪਤਾ ਵੀ ਵੀ ਮੇਰਾ ਕੀ ਹੁੰਦਾ। ਇਹ ਪਹਿਰੇ ਵਾਲੇ ਵੀ ਜਾਣਦੇ ਆ ਵੀ ਕੌਣ ਰਾਤ ਨੂੰ ਜਾਗਦਾ ਹੋਵੇ।
ਉੱਥੇ ਹੁਣ ਉਹਨਾਂ ਨੂੰ ਜਾ ਕੇ ਤੇ ਰੱਖਿਆ ਜਾਵੇਗਾ।
ਵਿੱਚ ਪਹਿਰੇ ਆਉਂਦੇ ਆ, ਸਾਨੂੰ ਨਹੀਂ ਪਤਾ ਸਾਡੇ ਨਾਲ ਕੀ ਬਣੂਗਾ।
ਤੁਸੀਂ ਦੇਖੋ ਇਹ ਸਾਰੀ ਵੀਡੀਓ ਤੇ ਦੇਖੋ ਕਿਵੇਂ ਬਾਬੇ ਨੂੰ ਫੜ ਕੇ ਤੇ ਬਾਬੇ ਦੀ ਜਿਹੜੀ ਪੋਲ
ਇਹ ਲੋਕ ਮੁੰਡੇ
ਸਵਾਲ ਕਰੂੰਗਾ ਤੁਹਾਨੂੰ, ਸਵਾਲ ਕਰੂੰਗਾ।
ਨੂੰ ਖੋਲਿਆ ਗਿਆ ਅਤੇ ਇਹ ਸਾਰਾ ਕਾਰਾ ਜਿਹੜਾ ਹੈ ਉੱਥੇ ਕੀਤਾ ਗਿਆ।
ਵਾਹ ਵਾਹ
ਬਿਲਕੁਲ ਪਖੰਡ ਕਰ ਰਿਹਾ ਤੂੰ, ਬਿਲਕੁਲ ਪਖੰਡ ਕਰ ਰਿਹਾ ਤੂੰ ਪ੍ਰਸ਼ਾਸਨ ਦੀ ਹਾਜ਼ਰੀ ਦੇ ਵਿੱਚ ਬਿਲਕੁਲ ਪਖੰਡ ਕਰ ਰਿਹਾ।
ਚਲੋ ਬਾਬਾ ਜੀ,
ਮੈਂ ਪ੍ਰਸ਼ਾਸਨ ਨੂੰ ਮਾਰੋ ਆਏ ਹੁਣੇ ਹੱਥ ਗੱਡੀ ਲਾ ਕੇ, ਚਲੋ ਬਾਹਰ ਨੂੰ ਲੈ ਕੇ ਚਲੋ। ਮੈਂ ਨਹੀਂ ਇਹ ਗੱਲ ਨਾਲ ਹੈਗਾ
ਵਾਹਿਗੁਰੂ।
ਜਾਂ ਸਾਡੇ ਸਵਾਲਾਂ ਦੇ ਜਵਾਬ ਦੇ ਇੱਥੇ।
ਬਾਬਾ ਜੀ ਸਿਰਫ ਇਹਨਾਂ ਦੀ ਆਪਦੀ ਮੱਤ ਹੈ ਆਪਣੀ।
ਆਪਦੀ ਮਰਜ਼ੀ ਤੋਂ ਸਾਰੀ ਦੁਨੀਆ ਨੂੰ, ਸਾਡੀ ਕੌਮ ਨੂੰ ਬੇੜਾ ਗਰਕ ਕਰਨ ਡਿਆ ਏ, ਸਾਡੀ ਕੌਮ ਦਾ ਬੇੜਾ ਗਰਕ ਕਰਨ ਡਿਆ ਏ।
ਵਾਹ ਆਹ ਦੋ ਦਾ ਭਲਾ ਹੋਵੇ।
ਜਿਹੜੇ ਆਪ ਵੇਖੋ, ਮੇਰੀ ਸੁਣੋ ਗੱਲ, ਜਿਹੜੀ ਇਹਨਾਂ ਨੇ ਗੱਲ ਆਖੀ ਹੈ, ਚਲੋ ਜਿਹੜੇ
ਵਾਹਿਗੁਰੂ।
ਮੇਰੇ ਸਵਾਲਾਂ ਦਾ ਜਵਾਬ ਦੇਵੇ, ਨਹੀਂ ਤਾਂ ਮੇਰਾ ਸਿਰ ਤੇ ਮੈਂ ਕੱਟਣਾ ਇਹਦਾ।
ਸਾਡੇ
ਤੂੰ ਸਿਰ ਹੀ ਕੱਟ ਕੇ ਲੈ ਜਾ,
ਹਾਂ ਕੱਟਾਂਗੇ,
ਕੱਟ ਮੈਂ ਧੌਣ ਤੇਰੇ ਅੱਗੇ।
ਤੂੰ ਜਵਾਬ ਦੇ ਸਾਡਾ।
ਫਿਰ ਬਾਬਾ ਜਦੋਂ ਮੱਤ ਹੀ ਚਲੀ ਗਈ ਫਿਰ ਸਿਰ ਦਾ ਕੀ ਰਹਿ ਗਿਆ?
ਫੇਰ ਬਾਬਾ ਜੀ ਕੀ ਫਾਇਦਾ ਜੀ, ਤੁਸੀਂ ਛੱਡੋ।
ਜਦੋਂ ਸਾਡੀ ਮੱਤ ਹੀ ਨਹੀਂ ਉਸ ਪਾਸੇ ਜਾਂਦੀ, ਫਿਰ ਸਿਰ ਸਾਡਾ ਹੈ ਹੀ ਨਹੀਂ, ਇਹਦਾ ਮਤਲਬ ਫਿਰ ਕੱਟਿਆ ਵੀ ਹੋ ਜਾਏ ਨਾਲ ਲੱਗਾ ਵੀ ਹੋ ਜਾਏ।
ਮੈਂ ਪਰਿਵਾਰ ਦੇ ਵਿੱਚੋਂ ਪੁੱਛੂੰਗਾ ਤੈਨੂੰ, ਦੱਸੋ ਬਾਬੇ ਦੀਪ ਸਿੰਘ ਦਾ ਦੱਸੋ ਮੈਨੂੰ, ਭਾਈ ਮਣੀ ਸਿੰਘ ਦੱਸੋ ਮੈਨੂੰ, ਬੋਤਾ ਸਿੰਘ ਦੱਸੋ ਮੈਨੂੰ, ਭਾਈ ਗਰਜਾ ਸਿੰਘ ਦੱਸੋ ਮੈਨੂੰ।
ਚਲੋ ਬਾਬਾ ਜੀ, ਆਪਾਂ ਸੇਵਾ ਕਰੀਏ।
ਕੋਈ ਸੇਵਾ ਕਰੋ। ਹਾਂਜੀ।
ਹੱਦ ਹੋ ਗਈ ਯਾਰ, ਸਿਰ ਮਾਰਨ ਲੱਗ ਪਿਆ।
ਵਾਹਿਗੁਰੂ।
ਚਲੋ ਮੈਂ ਤੁਹਾਨੂੰ ਪਹਿਲਾਂ ਦੱਸਤਾ ਵੀ ਉਹ ਬੰਦੇ ਦਾ ਸਿਰ ਹੀ ਏੜੀ ਦਾ ਬਣਾ ਕੇ
ਵਾਹ।
ਅਸੀਂ ਤਾਂ ਅਸੀਂ ਤਾਂ ਦਿਮਾਗ ਸਹੀ ਕਰਨ ਵਾਲੇ ਹਾਂ, ਸਾਡੀ ਜਥੇਬੰਦੀ ਦਿਮਾਗ ਸਹੀ ਕਰਨ ਵਾਲੀ ਆ।
ਕਰਾਂਗੇ। ਉਹੀ ਬਾਬਾ ਜੀ, ਜਿਹੜੀ ਕੋਈ ਸੰਗਤ ਇਹ ਕਰਦੀ ਹੈ, ਸਮਝਦੀ ਹੈ ਉਹਨੂੰ, ਉਹ ਭਾਈ ਗੁਰੂ ਮਹਾਰਾਜ ਦੇ ਲੜ ਲੱਗੋ ਬਸ। ਇਹ ਗੱਲ ਨਾਲ ਸਹਿਮਤ ਹਾਂ, ਪਰ ਕਿਰਪਾ ਵਾਲਾ ਸਥਾਨ ਨਹੀਂ ਨਾ ਇਹ ਹੈਗਾ। ਸਥਾਨ ਦੀ ਪਵਿੱਤਰਤਾ ਵੀ ਰੱਖੀ ਨਾ ਆਪਾਂ। ਧਿਆਨ ਨਾਲ ਧਿਆਨ ਲਾ ਕੇ ਸੁਣੋ।
ਧਿਆਨ ਨਾਲ ਗੁਟਕਾ ਸਾਹਿਬ ਉੱਪਰ ਆ।
ਹਾਂਜੀ, ਅੱਜ ਅਸੀਂ ਗੁਰਦੁਆਰਾ ਜੋ ਫਿਰੋਜ਼ਪੁਰ ਸ਼ਹਿਰ ਦੇ ਬਸੰਤ ਵਿਹਾਰ ਦੇ ਵਿੱਚ ਇੱਕ ਨਿੱਜੀ ਗੁਰਦੁਆਰਾ ਸਾਹਿਬ ਜਿਹੜਾ ਇੱਕ ਬਾਬਾ ਸਰਵਣ ਸਿੰਘ ਜੀ ਨੇ ਬਣਾਇਆ ਸੀਗਾ, ਜਿਹਦੇ ਵਿੱਚ ਅਸੀਂ ਪਿਛਲੇ ਕਾਫੀ ਸਮੇਂ ਤੋਂ ਇੱਥੇ ਨਿਗਰਾਨੀ ਰੱਖੀ ਸੀ ਕਿ ਇਸ ਗੁਰਦੁਆਰੇ ਵਿੱਚ ਪੁੱਛਾਂ ਦੱਸਾਂ ਮਨਮਤ ਬੜੇ ਵੱਡੇ ਪੱਧਰ ਤੇ ਹੋ ਰਹੀ ਸੀ, ਜਿਹਦੀਆਂ ਕਿ ਅਸੀਂ ਗੁਪਤ ਤੌਰ ਤੇ ਸੰਗਤ ਰੂਪੀ ਵਿੱਚੋਂ ਭੇਜ ਕੇ ਕਿਸੇ ਨੂੰ ਅਸੀਂ ਵੀਡੀਓ ਵੀ ਬਣਵਾਈਆਂ ਕਿ ਉਸ ਵੀਡੀਓ ਵਿੱਚ ਕਿਸ ਤਰ੍ਹਾਂ ਬਾਬਾ ਸਰਵਣ ਸਿੰਘ ਜੀ ਕਹਿੰਦੇ ਸੀ ਮੇਰੇ ਵਿੱਚ ਭਾਈ ਮਣੀ ਸਿੰਘ ਜੀ ਆ ਜਾਂਦੇ ਆ, ਉਹਦਾ ਡਰਾਮਾ ਕਰਦੇ ਸਾਡੇ ਕੋਲ ਵੀਡੀਓ ਬਣੀਆਂ। ਕਦੀ ਬਾਬਾ ਬੋਤਾ ਸਿੰਘ ਜੀ ਆ ਜਾਂਦੇ ਨੇ, ਕਦੀ ਕੋਈ ਹਰੇਕ ਸ਼ਹੀਦ ਸਿੰਘ ਸ਼ਹੀਦ ਸਿੰਘ ਦਾ ਨਾਂ ਲੈ ਕੇ। ਅਸੀਂ ਬਾਬਾ ਜੀ ਨੂੰ ਚੈਲੰਜ ਕੀਤਾ ਸੀਗਾ ਕਿ ਜਦੋਂ ਤੁਸੀਂ ਕਹਿੰਦੇ ਵੀ ਸਾਡੇ ਸ਼ਹੀਦ ਸਿੰਘ ਆਉਂਦੇ ਆ, ਤੁਹਾਡੇ ਤੁਸੀਂ ਦੱਸੋ, ਅਸੀਂ ਸਵਾਲ ਕਰਾਂਗੇ, ਤੁਸੀਂ ਸਾਡੇ ਸਵਾਲਾਂ ਦਾ ਜਵਾਬ ਦਿਓ, ਕਿਉਂਕਿ ਅਸੀਂ ਤੁਹਾਡੇ ਨਾਲ ਗੱਲਾਂ ਕਰਾਂਗੇ। ਜਿਹੜੇ ਤੁਹਾਨੂੰ ਸ਼ਹੀਦ ਸਿੰਘ ਤੁਸੀਂ ਆਂਦੇ, ਅਸੀਂ ਉਹਨਾਂ ਸ਼ਹੀਦਾਂ ਸਿੰਘਾਂ ਨਾਲ ਗੱਲ ਕਰਾਂਗੇ, ਪਰ ਬਾਬਾ ਜੀ ਉਹਨਾਂ ਦੇ ਵਿੱਚੋਂ ਸਾਨੂੰ ਜਵਾਬ ਨਹੀਂ ਦੇ ਸਕੇ। ਅੰਦਰ ਕਹਿੰਦੇ ਸੀ, ਅੰਦਰ ਉਹਨਾਂ ਅੱਜ ਫੇਰ ਡਰਾਮਾ ਕੀਤਾ ਮੇਰੇ ਸਾਹਮਣੇ ਕਿ ਬਾਬਾ ਬੋਤਾ ਸਿੰਘ ਸ਼ਹੀਦ, ਬੋਤਾ ਸਿੰਘ ਤੇ ਗਰਜਾ ਸਿੰਘ ਤੁਸੀਂ ਸੁਣਿਆ, ਬਹੁਤ ਤਗੜੀ ਮਹਾਨ ਸ਼ਖਸੀਅਤ ਆ, ਕੌਮ ਦੇ ਵੱਡੇ ਵੱਡੇ ਸ਼ਹੀਦ ਨੇ। ਕਹਿੰਦੇ ਨੇ ਕਿ ਬਾਬਾ ਜੀ ਆ ਗਏ ਨੇ, ਬਾਬਾ ਬੋਤਾ ਸਿੰਘ ਹੱਥ ਮਾਰਨ ਲੱਗ ਪਏ ਕਿ ਸਾਡੇ ਕੋਲ ਵੀਡੀਓ ਬਣੀ, ਅੱਜ ਦੀ ਵੀਡੀਓ ਬਣੀ ਆ, ਤੇ ਬਾਬਾ ਬੋਤਾ ਸਿੰਘ ਜੀ ਆ ਗਏ ਆ। ਜਦੋਂ ਮੈਂ ਕਿਹਾ ਵੀ ਮੇਰੇ ਸਵਾਲਾਂ ਦਾ ਜਵਾਬ, ਕਹਿੰਦੇ ਇਸ ਵਕਤ ਅਸੀਂ ਕਿਸੇ ਦੇ ਸਵਾਲਾਂ ਦੇ ਜਵਾਬ ਨਹੀਂ ਦਿੰਦੇ, ਨਾ ਦੇ ਸਕਦੇ। ਅਸੀਂ ਬਕਾਇਦਾ ਅਕਾਲ ਤਖਤ ਬਕਾਇਦਾ ਅਸੀਂ ਅਕਾਲ ਤਖਤ ਸਾਹਿਬ ਰਿਪੋਰਟ ਕੀਤੀ ਸੀ ਧਰਮ ਪ੍ਰਚਾਰ ਕਮੇਟੀ ਦੇ ਸਹਿਯੋਗ ਦੇ ਨਾਲ। ਧਰਮ ਪ੍ਰਚਾਰ ਕਮੇਟੀ ਦੇ ਜੋ ਡਿਊਟੀ ਅਫਸਰ ਸੀ, ਉਹਨਾਂ ਨੇ ਸਾਡਾ ਬੜਾ ਇੰਟਰਨੈਸ਼ਨਲ ਪੰਥਕ ਦਲ ਦਾ ਦਾਸ ਸੇਵਾਦਾਰ ਪੰਜਾਬ ਪ੍ਰਧਾਨ ਧਾਰਮਿਕ ਵਿੰਗ ਦਾ। ਅਸੀਂ ਜੋ ਰਿਪੋਰਟ ਕੀਤੀ, ਅਕਾਲ ਤਖਤ ਸਾਹਿਬ ਤੋਂ ਰਿਪੋਰਟ ਆਈ ਆ, ਅਸੀਂ ਉਹ ਰਿਪੋਰਟ ਲੈ ਕੇ ਸਿੱਧੀ ਕਾਰਵਾਈ ਨਹੀਂ ਕੀਤੀ। ਅਸੀਂ ਸਵੇਰ ਤੋਂ ਐਸਐਸਪੀ ਸਾਹਿਬ ਦਾ ਟਾਈਮ ਲੈ ਕੇ ਉਹਨਾਂ ਤੋਂ, ਫਿਰ ਉਹਨਾਂ ਨੇ ਡੀਐਸਪੀ, ਦੋ ਡੀਐਸਪੀ ਨੇ ਜਿਨ੍ਹਾਂ ਦੀ ਡਿਊਟੀ ਲਾਈ ਆ, ਇਹਨਾਂ ਦੇ ਡੀਐਸਪੀ ਜਿਹੜੇ ਆ ਉਹ ਆਏ ਨੇ। ਉਹਨਾਂ ਨੇ ਪੂਰੀ ਗੁਰਮਰਿਆਦਾ ਅਨੁਸਾਰ ਗੁਰਦੁਆਰਾ ਗੁਰੂਸਰ ਜਾਮਨੀ ਸਾਹਿਬ ਇਹ ਸ਼ੋਭਿਤ ਹੋਣਗੇ ਸਰੂਪ ਜਿਹੜੇ ਤਿੰਨੇ ਸਰੂਪ ਤੇ ਨਾਲ ਪੋਥੀਆਂ ਨੇ, ਇਹ ਉੱਥੇ ਸ਼ੋਭਿਤ ਕੀਤੇ ਜਾਣਗੇ। ਔਰ ਦੂਜੀ ਰਹੀ ਕਾਰਵਾਈ ਦੀ ਗੱਲ, ਜੇ ਪ੍ਰਸ਼ਾਸਨ ਕਾਰਵਾਈ ਨਹੀਂ ਕਰਦਾ ਫਿਰ ਅਸੀਂ ਅਗਲੇ ਦਿਨਾਂ ਦੇ ਵਿੱਚ ਕਾਰਵਾਈ ਕਰਵਾਵਾਂਗੇ। ਇਹ ਕੇਸ ਪੰਜ ਪਿਆਰੇ ਅਕਾਲ ਤਖਤ ਸਾਹਿਬ ਉਹਨਾਂ ਨੂੰ ਦਿੱਤਾ ਜਾਵੇਗਾ।